ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ, ਮੈਂ ਸਮਝਦਾ, ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ, ਪਰ ਅੰਤਿਮ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਇਹ ਕਿਹਾ ਕਿ ਆ ਸਾਡਾ ਗਿਲਵਾ ਹੈ, ਗਿਲਾ ਆ, ਸ਼ਿਕਵਾ ਹੈ, ਹੱਕ ਸਾਡਾ ਬਣਦਾ ਸੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ, ਅਸੀਂ ਉਹਦੇ ਤੇ ਫੁੱਲ ਚੜਾਉਣੇ ਹੈ ਔਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹਨੂੰ ਦੱਬ ਕੇ ਵੋਟਾਂ ਪਾ ਕੇ ਜਿਤਾਉਣ ਦਾ ਕੰਮ ਕਰਾਂਗੇ।
ਵੜਿੰਗ ਸਾਹਿਬ, ਵਰਕਰਾਂ ਨੂੰ ਕਿਵੇਂ ਭਰੋਸਾ ਦਿਵਾਓਗੇ? ਕਿਉਂਕਿ ਜਿਸ ਤਰੀਕੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਨੇ, ਨਾ ਤੇ ਮੈਂ ਥਾਣਿਆਂ 'ਚ ਜਾਊਂਗਾ, ਨਾ ਮੈਂ ਵਰਕਰਾਂ ਨਾਲ ਖੜੂੰਗਾ।
ਦੇਖੋ, ਮੇਰੀ ਇਹ ਬੇਨਤੀ ਹੈ, ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਦਿਆਲ ਕੰਬੋਜ, ਵਰਕਰਾਂ ਨੂੰ ਭਰੋਸਾ ਹੈ ਰਜਿੰਦਰ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਭਰੋਸਾ ਹੈ ਗੁਰਸ਼ਰਨ ਰੰਧਾਵਾ 'ਚ, ਨਿਰਮਲ ਸਿੰਘ ਸ਼ਤਰਾਣਾ 'ਚ। ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ, ਜਿਨ੍ਹਾਂ ਨੇ ਚਾਲੀ ਚਾਲੀ ਸਾਲ ਆਪਦੇ ਲੋਕਾਂ ਦੀ ਬਾਂਹ ਫੜ ਕੇ ਥਾਣਿਆਂ 'ਚ ਖੜੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜੇ ਵੜਿੰਗ ਕੋਲੇ ਆਉਣ ਦੀ ਲੋੜ ਪੈਣੀ ਹੈ। ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ ਪੰਜਾਹ ਸਾਲਾਂ ਦੇ ਬੰਦੇ ਸੰਭਾਲੇ ਆ, ਹਰਦਿਆਲ ਜੀ ਨੇ ਸੰਭਾਲੇ ਆ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ ਦਿੱਕਤ ਆਏਗੀ।
ਕਰਮਜੀਤ ਵੜਿੰਗ ਸਾਹਿਬ,
ਧਰਮਵੀਰ ਗਾਂਧੀ ਦੇ ਪ੍ਰਚਾਰ ਤੇ ਇਹ ਸਾਰੇ ਜਿਹੜੇ ਹੈਗੇ ਆ ਜਾਣਗੇ ਜੀ ਹੁਣ?
ਸੌ ਪਰਸੈਂਟ ਜਾਣਗੇ।
ਜੀ, ਕਦੋਂ
ਜਦੋਂ
ਵੜਿੰਗ ਸਾਹਿਬ,
ਸ਼ੁਰੂ ਕਰਨਗੇ?
ਜੇ ਨਾ ਜਾਣਾ ਹੁੰਦਾ ਤਾਂ ਫਿਰ ਕਾਂਗਰਸ ਦਾ ਝੰਡਾ ਥੋੜੀ ਲਾਉਣਾ ਸੀ।
ਵੜਿੰਗ ਸਾਹਿਬ, ਟਕਸਾਲੀ ਕਾਂਗਰਸੀ
ਇਹ ਇਹਨਾਂ ਦੇ ਖੂਨ ਚ ਕਾਂਗਰਸ ਹੈ। ਕੋਈ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਪਰਿਵਾਰ ਨਹੀਂ ਇੱਧਰ ਉੱਧਰ ਹੋ ਸਕਦਾ।
ਕਰਮਜੀਤ ਕੌਰ ਚੌਧਰੀ ਸ਼ਾਮਲ ਹੋ ਗਏ ਜੀ ਭਾਜਪਾ ਦੇ ਵਿੱਚ। ਟਕਸਾਲੀ ਕਾਂਗਰਸੀ ਨੇ ਬੜਾ ਪੁਰਾਣਾ।
ਸੋ ਮੈਨੂੰ ਲੱਗਦਾ ਕਿ ਦੇਖੋ, ਹਰ ਵਿਅਕਤੀ ਨੂੰ ਹੁੰਦਾ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਇਸ ਕਰਕੇ ਸ਼ਾਇਦ ਉਹਨਾਂ ਨੇ ਪਾਰਟੀ ਛੱਡਤੀ। ਪਾਰਟੀ ਨੇ ਪਿਛਲੀ ਵਾਰੀ ਉਹਨਾਂ ਨੂੰ ਟਿਕਟ ਦਿੱਤੀ ਸੀ। ਮੈਂ ਤਾਂ ਲੋਕਾਂ ਨੂੰ ਇਹੀ ਕਰੂੰਗਾ, ਕਹੂੰਗਾ, ਸਹਿਣਸ਼ੀਲਤਾ ਬਰਕਰਾਰ ਰੱਖੋ, ਸਹਿਜ ਪਕੇ ਸੋ ਮੀਠਾ ਹੋਏ। ਸਾਨੂੰ ਤਕੜੇ ਹੋ ਕੇ ਆਪਦੇ ਆਪਦੇ ਘਰੇ ਪਹਿਰਾ ਦੇਣਾ ਚਾਹੀਦਾ ਹੈ ਔਰ ਮੈਨੂੰ ਲੱਗਦਾ ਅੱਜ ਨਹੀਂ ਤਾਂ ਕੱਲ ਉਸ ਗੱਲ ਦੀ ਜਨਤਾ ਪਹਿਚਾਣ ਕਰਦੀ ਹੈ। ਇਹ ਐਮਪੀ ਬਣਨਾ, ਐਮਐਲਏ ਬਣਨਾ ਛੋਟੀ ਗੱਲ ਹੈ, ਲੀਡਰ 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 ਬਣਨਾ ਬਹੁਤ ਔਖੀ ਗੱਲ ਹੈ।
ਸੋ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਦਾ ਇੱਕ ਨਵਾਂ ਬਿਆਨ ਆਇਆ ਜੀ। ਪ੍ਰਧਾਨ ਮੰਤਰੀ ਦਾ ਬਿਆਨ ਆਇਆ ਹੈਗਾ, ਉਹ ਕਹਿੰਦੇ ਹੈਗੇ ਆ ਕਿ ਜਿਹੜੀ ਕਿ ਬੀਜੇਪੀ ਕਰਕੇ ਜਿਹੜੇ ਹੈਗਾ ਅ, ਸਿੱਖ ਚਿਹਰਾ ਬਚਿਆ ਹੋਇਆ ਹੈਗਾ। ਸੋ ਕਿਤੇ ਨਾ ਕਿਤੇ ਕਹਿੰਦੇ ਹੈਗੇ ਆ ਕਿ ਇਹ ਇਹ ਜਿਹੜੀ ਹੈਗੀ ਆ ਜੇ ਅ, ਨਾ ਰਹੀ ਬੀਜੇਪੀ ਤੇ ਉਹ ਨੁਕਸਾਨ ਹੋ ਸਕਦਾ।
ਦੇਸ਼ ਦੇ ਦਾ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਸਿੱਖਾਂ ਦੇ ਦੁਸ਼ਮਣ ਹਨ, ਇਹ ਮੈਂ ਕਹਿ ਸਕਦਾ। ਜਿਸ ਪ੍ਰਕਾਰ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਅੱਜ ਦੇਸ਼ ਦੀ ਕੈਬਨਿਟ ਦੇ ਵਿੱਚ ਪੰਜਾਬ ਦਾ ਇੱਕ ਸਿੱਖ ਨਹੀਂ ਹੈ।
ਜਿਸ ਪ੍ਰਕਾਰ ਪੱਗ ਤੇ ਸਵਾਲੀਆ ਚਿੰਨ੍ਹ ਲਾਏ ਗਏ, ਭਾਜਪਾ ਦੀਆਂ ਵਰਕਰਾਂ ਦੁਆਰਾ ਕਲਕੱਤੇ 'ਚ ਕਿਹਾ ਗਿਆ ਪੱਗ ਵਾਲੇ ਇੱਕ ਆਈਪੀਐਸ ਆਫੀਸਰ ਨੂੰ ਇੱਕ ਖਾਲਿਸਤਾਨੀ ਹੈ। ਜਿਸ ਪ੍ਰਕਾਰ ਪੰਜਾਬ ਦੇ ਕਿਸਾਨਾਂ ਨਾਲ ਅਤਿਆਚਾਰ ਹਰ ਮੁੱਦੇ ਤੇ ਹੋਇਆ, ਅੱਜ ਪੰਜਾਬ ਦਾ ਕਿਸਾਨ ਬਾਰਡਰਾਂ ਤੇ ਬੈਠਾ ਹੈ, ਮੋਦੀ ਸਾਹਿਬ ਦੇ ਫੈਸਲੇ ਨੂੰ ਉਡੀਕ ਰਿਹਾ ਹੈ। ਮੈਂ ਸਮਝਦਾ ਕਿ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਦੁਬਾਰੇ ਕਦੇ ਦੇਸ਼ ਦੇ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਤਾਂ ਪੰਜਾਬ ਹਿੰਦੁਸਤਾਨ ਦੇ ਨਕਸ਼ੇ ਤੋਂ ਗਾਇਬ ਹੋ ਜਾਏਗਾ। ਇਸ ਕਰਕੇ ਸਾਰੇ ਪੰਜਾਬੀ ਇੱਕ ਮੁੱਠ ਨੇ ਤੇ ਪੰਜਾਬੀ ਇਹ ਜਾਣਦੇ ਨੇ ਕਿ ਸਾਡਾ ਹਿਤੈਸ਼ੀ ਕੌਣ ਹੈ ਤੇ ਸਾਡਾ ਦੁਸ਼ਮਣ ਕੌਣ ਹੈ। ਰੇੜਕਾ ਹਰ ਵਿਅਕਤੀ ਦਾ ਹੱਕ ਬਣਦਾ ਹੈ ਔਰ ਜਿਸ ਪ੍ਰਕਾਰ ਇਹਨਾਂ ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ ਮੈਂ ਸਮਝਦਾ ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ। ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ ਮੈਂ ਸਮਝਦਾ ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ, ਪਰ ਅੰਤਿਮ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਇਹ ਕਿਹਾ ਕਿ ਆ ਸਾਡਾ ਗਿਲਵਾ ਹੈ, ਗਿਲਾ ਆ, ਸ਼ਿਕਵਾ ਹੈ, ਹੱਕ ਸਾਡਾ ਬਣਦਾ ਸੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ, ਅਸੀਂ ਉਹਦੇ ਤੇ ਫੁੱਲ ਚੜਾਉਣੇ ਹੈ ਔਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹਨੂੰ ਦੱਬ ਕੇ ਵੋਟਾਂ ਪਾ ਕੇ ਜਿਤਾਉਣ ਦਾ ਕੰਮ ਕਰਾਂਗੇ।
ਵੜਿੰਗ ਸਾਹਿਬ, ਵਰਕਰਾਂ ਨੂੰ ਕਿਵੇਂ ਭਰੋਸਾ ਦਿਵਾਓਗੇ, ਕਿਉਂਕਿ ਜਿਸ ਤਰੀਕੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਨੇ ਨਾ ਤੇ ਮੈਂ ਥਾਣਿਆਂ 'ਚ ਜਾਊਂਗਾ, ਨਾ ਮੈਂ ਵਰਕਰਾਂ ਨਾਲ ਖੜੂੰਗਾ?
ਦੇਖੋ, ਮੇਰੀ ਇਹ ਬੇਨਤੀ ਹੈ, ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਦਿਆਲ ਕੰਬੋਜ, ਵਰਕਰਾਂ ਨੂੰ ਭਰੋਸਾ ਹੈ ਰਜਿੰਦਰ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਭਰੋਸਾ ਗੁਰਸ਼ਰਨ ਰੰਧਾਵਾ ਚ, ਨਿਰਮਲ ਸਿੰਘ ਸ਼ਤਰਾਣਾ ਚ। ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ, ਜਿਨ੍ਹਾਂ ਨੇ ਚਾਲੀ ਚਾਲੀ ਸਾਲ ਆਪਦੇ ਲੋਕਾਂ ਦੀ ਬਾਂਹ ਫੜ ਕੇ ਥਾਣਿਆਂ 'ਚ ਖੜੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜੇ ਵੜਿੰਗ ਕੋਲੇ ਆਉਣ ਦੀ ਲੋੜ ਪੈਣੀ ਹੈ। ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ ਪੰਜਾਹ ਸਾਲਾਂ ਦੇ ਬੰਦੇ ਸੰਭਾਲੇ ਆ, ਹਰਦਿਆਲ ਜੀ ਨੇ ਸੰਭਾਲੇ ਆ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ ਦਿੱਕਤ ਆਏਗੀ।
ਧਰਮਵੀਰ ਗਾਂਧੀ ਦੇ ਪ੍ਰਚਾਰ ਤੇ ਇਹ ਸਾਰੇ ਜਿਹੜੇ ਹੈਗੇ ਆ ਜਾਣਗੇ ਜੀ ਹੁਣ?
ਸੌ ਪਰਸੈਂਟ ਜਾਣਗੇ। ਜਦੋਂ ਜੇ ਨਾ ਜਾਣਾ ਹੁੰਦਾ ਤਾਂ ਫਿਰ ਕਾਂਗਰਸ ਦਾ ਝੰਡਾ ਥੋੜੀ ਲਾਉਣਾ ਸੀ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਟਕਸਾਲੀ ਕਾਂਗਰਸੀ
ਇਹ ਇਹਨਾਂ ਦੇ ਖੂਨ ਚ ਕਾਂਗਰਸ ਹੈ। ਕੋਈ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਪਰਿਵਾਰ ਨਹੀਂ ਇੱਧਰ ਉੱਧਰ ਹੋ ਸਕਦਾ।
ਕਰਮਜੀਤ ਕੌਰ ਚੌਧਰੀ ਸ਼ਾਮਲ ਹੋ ਗਏ ਜੀ ਭਾਜਪਾ ਦੇ ਵਿੱਚ। ਟਕਸਾਲੀ ਕਾਂਗਰਸੀ ਨੇ ਬੜਾ ਪੁਰਾਣਾ।
ਸੋ ਮੈਨੂੰ ਲੱਗਦਾ ਕਿ ਦੇਖੋ, ਹਰ ਵਿਅਕਤੀ ਨੂੰ ਹੁੰਦਾ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਇਸ ਕਰਕੇ ਸ਼ਾਇਦ ਉਹਨਾਂ ਨੇ ਪਾਰਟੀ ਛੱਡਤੀ। ਪਾਰਟੀ ਨੇ ਪਿਛਲੀ ਵਾਰੀ ਉਹਨਾਂ ਨੂੰ ਟਿਕਟ ਦਿੱਤੀ ਸੀ। ਮੈਂ ਤਾਂ ਲੋਕਾਂ ਨੂੰ ਇਹੀ ਕਰੂੰਗਾ, ਕਹੂੰਗਾ, ਸਹਿਣਸ਼ੀਲਤਾ ਬਰਕਰਾਰ ਰੱਖੋ, ਸਹਿਜ ਪਕੇ ਸੋ ਮੀਠਾ ਹੋਏ। ਸਾਨੂੰ ਤਕੜੇ ਹੋ ਕੇ ਆਪਦੇ ਆਪਦੇ ਘਰੇ ਪਹਿਰਾ ਦੇਣਾ ਚਾਹੀਦਾ ਹੈ ਔਰ ਮੈਨੂੰ ਲੱਗਦਾ ਅੱਜ ਨਹੀਂ ਤਾਂ ਕੱਲ ਉਸ ਗੱਲ ਦੀ ਜਨਤਾ ਪਹਿਚਾਣ ਕਰਦੀ ਹੈ। ਇਹ ਐਮਪੀ ਬਣਨਾ, ਐਮਐਲਏ ਬਣਨਾ ਛੋਟੀ ਗੱਲ ਹੈ, ਲੀਡਰ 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 ਬਣਨਾ ਬਹੁਤ ਔਖੀ ਗੱਲ ਹੈ।
ਸੋ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਦਾ ਇੱਕ ਨਵਾਂ ਬਿਆਨ ਆਇਆ ਜੀ। ਪ੍ਰਧਾਨ ਮੰਤਰੀ ਦਾ ਬਿਆਨ ਆਇਆ ਹੈਗਾ, ਉਹ ਕਹਿੰਦੇ ਹੈਗੇ ਆ ਕਿ ਜਿਹੜੀ ਕਿ ਬੀਜੇਪੀ ਕਰਕੇ ਜਿਹੜੇ ਹੈਗਾ ਅ, ਸਿੱਖ ਚਿਹਰਾ ਬਚਿਆ ਹੋਇਆ ਹੈਗਾ। ਸੋ ਕਿਤੇ ਨਾ ਕਿਤੇ ਕਹਿੰਦੇ ਹੈਗੇ ਆ ਕਿ ਇਹ ਇਹ ਜਿਹੜੀ ਹੈਗੀ ਆ ਜੇ ਅ, ਨਾ ਰਹੀ ਬੀਜੇਪੀ ਤੇ ਉਹ ਨੁਕਸਾਨ ਹੋ ਸਕਦਾ।
ਦੇਸ਼ ਦੇ ਦਾ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਸਿੱਖਾਂ ਦੇ ਦੁਸ਼ਮਣ ਹਨ, ਇਹ ਮੈਂ ਕਹਿ ਸਕਦਾ। ਜਿਸ ਪ੍ਰਕਾਰ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਅੱਜ ਦੇਸ਼ ਦੀ ਕੈਬਨਿਟ ਦੇ ਵਿੱਚ ਪੰਜਾਬ ਦਾ ਇੱਕ ਸਿੱਖ ਨਹੀਂ ਹੈ। ਜਿਸ ਪ੍ਰਕਾਰ ਪੱਗ ਤੇ ਸਵਾਲੀਆ ਚਿੰਨ੍ਹ ਲਾਏ ਗਏ ਭਾਜਪਾ ਦੀਆਂ ਵਰਕਰਾਂ ਦੁਆਰਾ, ਕਲਕੱਤੇ 'ਚ ਕਿਹਾ ਗਿਆ ਪੱਗ ਵਾਲੇ ਇੱਕ ਆਈਪੀਐਸ ਆਫੀਸਰ ਨੂੰ ਇੱਕ ਖਾਲਿਸਤਾਨੀ ਹੈ। ਜਿਸ ਪ੍ਰਕਾਰ ਪੰਜਾਬ ਦੇ ਕਿਸਾਨਾਂ ਨਾਲ ਅਤਿਆਚਾਰ ਹਰ ਮੁੱਦੇ ਤੇ ਹੋਇਆ, ਅੱਜ ਪੰਜਾਬ ਦਾ ਕਿਸਾਨ ਬਾਰਡਰਾਂ ਤੇ ਬੈਠਾ ਹੈ, ਮੋਦੀ ਸਾਹਿਬ ਦੇ ਫੈਸਲੇ ਨੂੰ ਉਡੀਕ ਰਿਹਾ ਹੈ। ਮੈਂ ਸਮਝਦਾ ਕਿ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਦੁਬਾਰੇ ਕਦੇ ਦੇਸ਼ ਦੇ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਤਾਂ ਪੰਜਾਬ ਹਿੰਦੁਸਤਾਨ ਦੇ ਨਕਸ਼ੇ ਤੋਂ ਗਾਇਬ ਹੋ ਜਾਏਗਾ। ਇਸ ਕਰਕੇ ਸਾਰੇ ਪੰਜਾਬੀ ਇੱਕ ਮੁੱਠ ਨੇ ਤੇ ਪੰਜਾਬੀ ਇਹ ਜਾਣਦੇ ਨੇ ਕਿ ਸਾਡਾ ਹਿਤੈਸ਼ੀ ਕੌਣ ਹੈ ਤੇ ਸਾਡਾ ਦੁਸ਼ਮਣ ਕੌਣ ਹੈ। ਰੇੜਕਾ ਹਰ ਵਿਅਕਤੀ ਦਾ ਹੱਕ ਬਣਦਾ ਹੈ ਔਰ ਜਿਸ ਪ੍ਰਕਾਰ ਇਹਨਾਂ ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ ਮੈਂ ਸਮਝਦਾ ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ। ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ ਮੈਂ ਸਮਝਦਾ ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ, ਪਰ ਅੰਤਿਮ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਇਹ ਕਿਹਾ ਕਿ ਆ ਸਾਡਾ ਗਿਲਵਾ ਹੈ, ਗਿਲਾ ਆ, ਸ਼ਿਕਵਾ ਹੈ, ਹੱਕ ਸਾਡਾ ਬਣਦਾ ਸੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ, ਅਸੀਂ ਉਹਦੇ ਤੇ ਫੁੱਲ ਚੜਾਉਣੇ ਹੈ ਔਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹਨੂੰ ਦੱਬ ਕੇ ਵੋਟਾਂ ਪਾ ਕੇ ਜਿਤਾਉਣ ਦਾ ਕੰਮ ਕਰਾਂਗੇ।
ਵੜਿੰਗ ਸਾਹਿਬ, ਵਰਕਰਾਂ ਨੂੰ ਕਿਵੇਂ ਭਰੋਸਾ ਦਿਵਾਓਗੇ, ਕਿਉਂਕਿ ਜਿਸ ਤਰੀਕੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਨੇ, ਨਾ ਤੇ ਮੈਂ ਥਾਣਿਆਂ 'ਚ ਜਾਊਂਗਾ, ਨਾ ਮੈਂ ਵਰਕਰਾਂ ਨਾਲ ਖੜੂੰਗਾ?
ਦੇਖੋ, ਮੇਰੀ ਇਹ ਬੇਨਤੀ ਹੈ, ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਦਿਆਲ ਕੰਬੋਜ, ਵਰਕਰਾਂ ਨੂੰ ਭਰੋਸਾ ਹੈ ਰਜਿੰਦਰ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਭਰੋਸਾ ਹੈ ਗੁਰਸ਼ਰਨ ਰੰਧਾਵਾ ਚ, ਨਿਰਮਲ ਸਿੰਘ ਸ਼ਤਰਾਣਾ ਚ। ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ, ਜਿਨ੍ਹਾਂ ਨੇ ਚਾਲੀ ਚਾਲੀ ਸਾਲ ਆਪਦੇ ਲੋਕਾਂ ਦੀ ਬਾਂਹ ਫੜ ਕੇ ਥਾਣਿਆਂ 'ਚ ਖੜੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜੇ ਵੜਿੰਗ ਕੋਲੇ ਆਉਣ ਦੀ ਲੋੜ ਪੈਣੀ ਹੈ। ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ ਪੰਜਾਹ ਸਾਲਾਂ ਦੇ ਬੰਦੇ ਸੰਭਾਲੇ ਆ, ਹਰਦਿਆਲ ਜੀ ਨੇ ਸੰਭਾਲੇ ਆ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ ਦਿੱਕਤ ਆਏਗੀ।
ਧਰਮਵੀਰ ਗਾਂਧੀ ਦੇ ਪ੍ਰਚਾਰ ਤੇ ਇਹ ਸਾਰੇ ਜਿਹੜੇ ਹੈਗੇ ਆ ਜਾਣਗੇ ਜੀ ਹੁਣ?
ਸੌ ਪਰਸੈਂਟ ਜਾਣਗੇ। ਜਦੋਂ ਜੇ ਨਾ ਜਾਣਾ ਹੁੰਦਾ ਤਾਂ ਫਿਰ ਕਾਂਗਰਸ ਦਾ ਝੰਡਾ ਥੋੜੀ ਲਾਉਣਾ ਸੀ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਟਕਸਾਲੀ ਕਾਂਗਰਸੀ
ਇਹ ਇਹਨਾਂ ਦੇ ਖੂਨ ਚ ਕਾਂਗਰਸ ਹੈ। ਕੋਈ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਪਰਿਵਾਰ ਨਹੀਂ ਇੱਧਰ ਉੱਧਰ ਹੋ ਸਕਦਾ।
ਕਰਮਜੀਤ ਕੌਰ ਚੌਧਰੀ ਸ਼ਾਮਲ ਹੋ ਗਏ ਜੀ ਭਾਜਪਾ ਦੇ ਵਿੱਚ। ਟਕਸਾਲੀ ਕਾਂਗਰਸੀ ਨੇ ਬੜਾ ਪੁਰਾਣਾ।
ਸੋ ਮੈਨੂੰ ਲੱਗਦਾ ਕਿ ਦੇਖੋ, ਹਰ ਵਿਅਕਤੀ ਨੂੰ ਹੁੰਦਾ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਇਸ ਕਰਕੇ ਸ਼ਾਇਦ ਉਹਨਾਂ ਨੇ ਪਾਰਟੀ ਛੱਡਤੀ। ਪਾਰਟੀ ਨੇ ਪਿਛਲੀ ਵਾਰੀ ਉਹਨਾਂ ਨੂੰ ਟਿਕਟ ਦਿੱਤੀ ਸੀ। ਮੈਂ ਤਾਂ ਲੋਕਾਂ ਨੂੰ ਇਹੀ ਕਰੂੰਗਾ, ਕਹੂੰਗਾ, ਸਹਿਣਸ਼ੀਲਤਾ ਬਰਕਰਾਰ ਰੱਖੋ, ਸਹਿਜ ਪਕੇ ਸੋ ਮੀਠਾ ਹੋਏ। ਸਾਨੂੰ ਤਕੜੇ ਹੋ ਕੇ ਆਪਦੇ ਆਪਦੇ ਘਰੇ ਪਹਿਰਾ ਦੇਣਾ ਚਾਹੀਦਾ ਹੈ ਔਰ ਮੈਨੂੰ ਲੱਗਦਾ ਅੱਜ ਨਹੀਂ ਤਾਂ ਕੱਲ ਉਸ ਗੱਲ ਦੀ ਜਨਤਾ ਪਹਿਚਾਣ ਕਰਦੀ ਹੈ। ਇਹ ਐਮਪੀ ਬਣਨਾ, ਐਮਐਲਏ ਬਣਨਾ ਛੋਟੀ ਗੱਲ ਹੈ, ਲੀਡਰ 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 ਬਣਨਾ ਬਹੁਤ ਔਖੀ ਗੱਲ ਹੈ।
ਸੋ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਦਾ ਇੱਕ ਨਵਾਂ ਬਿਆਨ ਆਇਆ ਜੀ। ਪ੍ਰਧਾਨ ਮੰਤਰੀ ਦਾ ਬਿਆਨ ਆਇਆ ਹੈਗਾ, ਉਹ ਕਹਿੰਦੇ ਹੈਗੇ ਆ ਕਿ ਜਿਹੜੀ ਕਿ ਬੀਜੇਪੀ ਕਰਕੇ ਜਿਹੜੇ ਹੈਗਾ ਅ, ਸਿੱਖ ਚਿਹਰਾ ਬਚਿਆ ਹੋਇਆ ਹੈਗਾ। ਸੋ ਕਿਤੇ ਨਾ ਕਿਤੇ ਕਹਿੰਦੇ ਹੈਗੇ ਆ ਕਿ ਇਹ ਇਹ ਜਿਹੜੀ ਹੈਗੀ ਆ ਜੇ ਅ, ਨਾ ਰਹੀ ਬੀਜੇਪੀ ਤੋਂ ਨੁਕਸਾਨ ਹੋ ਸਕਦਾ।
ਦੇਸ਼ ਦੇ ਦਾ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਸਿੱਖਾਂ ਦੇ ਦੁਸ਼ਮਣ ਹਨ, ਇਹ ਮੈਂ ਕਹਿ ਸਕਦਾ। ਜਿਸ ਪ੍ਰਕਾਰ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਅੱਜ ਦੇਸ਼ ਦੀ ਕੈਬਨਿਟ ਦੇ ਵਿੱਚ ਪੰਜਾਬ ਦਾ ਇੱਕ ਸਿੱਖ ਨਹੀਂ ਹੈ। ਜਿਸ ਪ੍ਰਕਾਰ ਪੱਗ ਤੇ ਸਵਾਲੀਆ ਚਿੰਨ੍ਹ ਲਾਏ ਗਏ, ਭਾਜਪਾ ਦੀਆਂ ਵਰਕਰਾਂ ਦੁਆਰਾ ਕਲਕੱਤੇ 'ਚ ਕਿਹਾ ਗਿਆ ਪੱਗ ਵਾਲੇ ਇੱਕ ਆਈਪੀਐਸ ਆਫੀਸਰ ਨੂੰ ਇੱਕ ਖਾਲਿਸਤਾਨੀ ਹੈ। ਜਿਸ ਪ੍ਰਕਾਰ ਪੰਜਾਬ ਦੇ ਕਿਸਾਨਾਂ ਨਾਲ ਅਤਿਆਚਾਰ ਹਰ ਮੁੱਦੇ ਤੇ ਹੋਇਆ, ਅੱਜ ਪੰਜਾਬ ਦਾ ਕਿਸਾਨ ਬਾਰਡਰਾਂ ਤੇ ਬੈਠਾ ਹੈ, ਮੋਦੀ ਸਾਹਿਬ ਦੇ ਫੈਸਲੇ ਨੂੰ ਉਡੀਕ ਰਿਹਾ ਹੈ। ਮੈਂ ਸਮਝਦਾ ਕਿ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਦੁਬਾਰੇ ਕਦੇ ਦੇਸ਼ ਦੇ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਤਾਂ ਪੰਜਾਬ ਹਿੰਦੁਸਤਾਨ ਦੇ ਨਕਸ਼ੇ ਤੋਂ ਗਾਇਬ ਹੋ ਜਾਏਗਾ। ਇਸ ਕਰਕੇ ਸਾਰੇ ਪੰਜਾਬੀ ਇੱਕ ਮੁੱਠ ਨੇ ਤੇ ਪੰਜਾਬੀ ਇਹ ਜਾਣਦੇ ਨੇ ਕਿ ਸਾਡਾ ਹਿਤੈਸ਼ੀ ਕੌਣ ਹੈ ਤੇ ਸਾਡਾ ਦੁਸ਼ਮਣ ਕੌਣ ਹੈ। ਰੇੜਕਾ ਹਰ ਵਿਅਕਤੀ ਦਾ ਹੱਕ ਬਣਦਾ ਹੈ ਔਰ ਜਿਸ ਪ੍ਰਕਾਰ ਇਹਨਾਂ ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ, ਮੈਂ ਸਮਝਦਾ, ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ। ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ, ਮੈਂ ਸਮਝਦਾ, ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ, ਪਰ ਅੰਤਿਮ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਇਹ ਕਿਹਾ ਕਿ ਆ ਸਾਡਾ ਗਿਲਵਾ ਹੈ, ਗਿਲਾ ਆ, ਸ਼ਿਕਵਾ ਹੈ, ਹੱਕ ਸਾਡਾ ਬਣਦਾ ਸੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ, ਅਸੀਂ ਉਹਦੇ ਤੇ ਫੁੱਲ ਚੜਾਉਣੇ ਹੈ ਔਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹਨੂੰ ਦੱਬ ਕੇ ਵੋਟਾਂ ਪਾ ਕੇ ਜਿਤਾਉਣ ਦਾ ਕੰਮ ਕਰਾਂਗੇ।
ਵੜਿੰਗ ਸਾਹਿਬ, ਵਰਕਰਾਂ ਨੂੰ ਕਿਵੇਂ ਭਰੋਸਾ ਦਿਵਾਓਗੇ, ਕਿਉਂਕਿ ਜਿਸ ਤਰੀਕੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਨੇ, ਨਾ ਤੇ ਮੈਂ ਥਾਣਿਆਂ 'ਚ ਜਾਊਂਗਾ, ਨਾ ਮੈਂ ਵਰਕਰਾਂ ਨਾਲ ਖੜੂੰਗਾ?
ਦੇਖੋ, ਮੇਰੀ ਇਹ ਬੇਨਤੀ ਹੈ, ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਦਿਆਲ ਕੰਬੋਜ, ਵਰਕਰਾਂ ਨੂੰ ਭਰੋਸਾ ਹੈ ਰਜਿੰਦਰ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਭਰੋਸਾ ਹੈ ਗੁਰਸ਼ਰਨ ਰੰਧਾਵਾ ਚ, ਨਿਰਮਲ ਸਿੰਘ ਸ਼ਤਰਾਣਾ ਚ। ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ, ਜਿਨ੍ਹਾਂ ਨੇ ਚਾਲੀ ਚਾਲੀ ਸਾਲ ਆਪਦੇ ਲੋਕਾਂ ਦੀ ਬਾਂਹ ਫੜ ਕੇ ਥਾਣਿਆਂ 'ਚ ਖੜੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜੇ ਵੜਿੰਗ ਕੋਲੇ ਆਉਣ ਦੀ ਲੋੜ ਪੈਣੀ ਹੈ। ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ ਪੰਜਾਹ ਸਾਲਾਂ ਦੇ ਬੰਦੇ ਸੰਭਾਲੇ ਆ, ਹਰਦਿਆਲ ਜੀ ਨੇ ਸੰਭਾਲੇ ਆ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ ਦਿੱਕਤ ਆਏਗੀ।
ਧਰਮਵੀਰ ਗਾਂਧੀ ਦੇ ਪ੍ਰਚਾਰ ਤੇ ਇਹ ਸਾਰੇ ਜਿਹੜੇ ਹੈਗੇ ਆ ਜਾਣਗੇ ਜੀ ਹੁਣ?
ਸੌ ਪਰਸੈਂਟ ਜਾਣਗੇ। ਜਦੋਂ ਜੇ ਨਾ ਜਾਣਾ ਹੁੰਦਾ ਤਾਂ ਫਿਰ ਕਾਂਗਰਸ ਦਾ ਝੰਡਾ ਥੋੜੀ ਲਾਉਣਾ ਸੀ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਟਕਸਾਲੀ ਕਾਂਗਰਸੀ
ਇਹ ਇਹਨਾਂ ਦੇ ਖੂਨ ਚ ਕਾਂਗਰਸ ਹੈ। ਕੋਈ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਪਰਿਵਾਰ ਨਹੀਂ ਇੱਧਰ ਉੱਧਰ ਹੋ ਸਕਦਾ।
ਕਰਨਜੀਤ ਕੌਰ ਚੌਧਰੀ ਸ਼ਾਮਲ ਹੋ ਗਏ ਜੀ ਭਾਜਪਾ ਦੇ ਵਿੱਚ। ਟਕਸਾਲੀ ਕਾਂਗਰਸੀ ਨੇ, ਬੜਾ ਪੁਰਾਣਾ।
ਸੋ ਮੈਨੂੰ ਲੱਗਦਾ ਕਿ ਦੇਖੋ, ਹਰ ਵਿਅਕਤੀ ਨੂੰ ਹੁੰਦਾ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਇਸ ਕਰਕੇ ਸ਼ਾਇਦ ਉਹਨਾਂ ਨੇ ਪਾਰਟੀ ਛੱਡਤੀ। ਪਾਰਟੀ ਨੇ ਪਿਛਲੀ ਵਾਰੀ ਉਹਨਾਂ ਨੂੰ ਟਿਕਟ ਦਿੱਤੀ ਸੀ। ਮੈਂ ਤਾਂ ਲੋਕਾਂ ਨੂੰ ਇਹੀ ਕਰੂੰਗਾ, ਕਹੂੰਗਾ, ਸਹਿਣਸ਼ੀਲਤਾ ਬਰਕਰਾਰ ਰੱਖੋ, ਸਹਿਜ ਪੱਕੇ ਸੋ ਮੀਠਾ ਹੋਏ। ਸਾਨੂੰ ਤਕੜੇ ਹੋ ਕੇ ਆਪਦੇ ਆਪਦੇ ਘਰੇ ਪਹਿਰਾ ਦੇਣਾ ਚਾਹੀਦਾ ਹੈ ਔਰ ਮੈਨੂੰ ਲੱਗਦਾ ਅੱਜ ਨਹੀਂ ਤਾਂ ਕੱਲ ਉਸ ਗੱਲ ਦੀ ਜਨਤਾ ਪਹਿਚਾਣ ਕਰਦੀ ਹੈ। ਇਹ ਐਮਪੀ ਬਣਨਾ, ਐਮਐਲਏ ਬਣਨਾ ਛੋਟੀ ਗੱਲ ਹੈ, ਲੀਡਰ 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 ਬਣਨਾ ਬਹੁਤ ਔਖੀ ਗੱਲ ਹੈ।
ਸੋ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਦਾ ਇੱਕ ਨਵਾਂ ਬਿਆਨ ਆਇਆ ਜੀ। ਪ੍ਰਧਾਨ ਮੰਤਰੀ ਦਾ ਬਿਆਨ ਆਇਆ ਹੈਗਾ, ਉਹ ਕਹਿੰਦੇ ਹੈਗੇ ਆ ਕਿ ਜਿਹੜੀ ਕਿ ਬੀਜੇਪੀ ਕਰਕੇ ਜਿਹੜੇ ਹੈਗਾ ਅ, ਸਿੱਖ ਚਿਹਰਾ ਬਚਿਆ ਹੋਇਆ ਹੈਗਾ। ਸੋ ਕਿਤੇ ਨਾ ਕਿਤੇ ਕਹਿੰਦੇ ਹੈਗੇ ਆ ਕਿ ਇਹ ਇਹ ਜਿਹੜੀ ਹੈਗੀ ਆ ਜੇ ਅ, ਨਾ ਰਹੀ ਬੀਜੇਪੀ ਤੋਂ ਨੁਕਸਾਨ ਹੋ ਸਕਦਾ।
ਦੇਸ਼ ਦੇ ਦਾ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਸਿੱਖਾਂ ਦੇ ਦੁਸ਼ਮਣ ਹਨ, ਇਹ ਮੈਂ ਕਹਿ ਸਕਦਾ। ਜਿਸ ਪ੍ਰਕਾਰ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਅੱਜ ਦੇਸ਼ ਦੀ ਕੈਬਨਿਟ ਦੇ ਵਿੱਚ ਪੰਜਾਬ ਦਾ ਇੱਕ ਸਿੱਖ ਨਹੀਂ ਹੈ। ਜਿਸ ਪ੍ਰਕਾਰ ਪੱਗ ਤੇ ਸਵਾਲੀਆ ਚਿੰਨ੍ਹ ਲਾਏ ਗਏ, ਭਾਜਪਾ ਦੀਆਂ ਵਰਕਰਾਂ ਦੁਆਰਾ ਕਲਕੱਤੇ 'ਚ ਕਿਹਾ ਗਿਆ ਪੱਗ ਵਾਲੇ ਇੱਕ ਆਈਪੀਐਸ ਆਫੀਸਰ ਨੂੰ ਇੱਕ ਖਾਲਿਸਤਾਨੀ ਹੈ। ਜਿਸ ਪ੍ਰਕਾਰ ਪੰਜਾਬ ਦੇ ਕਿਸਾਨਾਂ ਨਾਲ ਅਤਿਆਚਾਰ ਹਰ ਮੁੱਦੇ ਤੇ ਹੋਇਆ, ਅੱਜ ਪੰਜਾਬ ਦਾ ਕਿਸਾਨ ਬਾਰਡਰਾਂ ਤੇ ਬੈਠਾ ਹੈ, ਮੋਦੀ ਸਾਹਿਬ ਦੇ ਫੈਸਲੇ ਨੂੰ ਉਡੀਕ ਰਿਹਾ ਹੈ। ਮੈਂ ਸਮਝਦਾ ਕਿ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਦੁਬਾਰੇ ਕਦੇ ਦੇਸ਼ ਦੇ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਤਾਂ ਪੰਜਾਬ ਹਿੰਦੁਸਤਾਨ ਦੇ ਨਕਸ਼ੇ ਤੋਂ ਗਾਇਬ ਹੋ ਜਾਏਗਾ। ਇਸ ਕਰਕੇ ਸਾਰੇ ਪੰਜਾਬੀ ਇੱਕ ਮੁੱਠ ਨੇ ਤੇ ਪੰਜਾਬੀ ਇਹ ਜਾਣਦੇ ਨੇ ਕਿ ਸਾਡਾ ਹਿਤੈਸ਼ੀ ਕੌਣ ਹੈ ਤੇ ਸਾਡਾ ਦੁਸ਼ਮਣ ਕੌਣ ਹੈ। ਰੇੜਕਾ ਹਰ ਵਿਅਕਤੀ ਦਾ ਹੱਕ ਬਣਦਾ ਹੈ ਔਰ ਜਿਸ ਪ੍ਰਕਾਰ ਇਹਨਾਂ ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ ਮੈਂ ਸਮਝਦਾ ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ। ਪਰਿਵਾਰਾਂ ਨੇ, ਸਰਦਾਰ ਲਾਲ ਸਿੰਘ ਜੀ ਦੇ ਪਰਿਵਾਰ ਨੇ, ਸਰਦਾਰ ਹਰਦਿਆਲ ਕੰਬੋਜ ਜੀ ਦੇ ਪਰਿਵਾਰ ਦਾ ਬਹੁਤ ਵੱਡਾ ਮੈਂ ਸਮਝਦਾ ਯੋਗਦਾਨ ਹੈ ਪੰਜਾਬ ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ, ਪਰ ਅੰਤਿਮ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਇਹ ਕਿਹਾ ਕਿ ਆ ਸਾਡਾ ਗਿਲਵਾ ਹੈ, ਗਿਲਾ ਆ, ਸ਼ਿਕਵਾ ਹੈ, ਹੱਕ ਸਾਡਾ ਬਣਦਾ ਸੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ, ਅਸੀਂ ਉਹਦੇ ਤੇ ਫੁੱਲ ਚੜਾਉਣੇ ਹੈ ਔਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹਨੂੰ ਦੱਬ ਕੇ ਵੋਟਾਂ ਪਾ ਕੇ ਜਿਤਾਉਣ ਦਾ ਕੰਮ ਕਰਾਂਗੇ।
ਵੜਿੰਗ ਸਾਹਿਬ, ਵਰਕਰਾਂ ਨੂੰ ਕਿਵੇਂ ਭਰੋਸਾ ਜਤਾਓਗੇ, ਕਿਉਂਕਿ ਜਿਸ ਤਰੀਕੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਨੇ, ਨਾ ਤੇ ਮੈਂ ਥਾਣਿਆਂ 'ਚ ਜਾਊਂਗਾ, ਨਾ ਮੈਂ ਵਰਕਰਾਂ ਨਾਲ ਖੜੂੰਗਾ?
ਦੇਖੋ, ਮੇਰੀ ਇਹ ਬੇਨਤੀ ਹੈ, ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਦਿਆਲ ਕੰਬੋਜ, ਵਰਕਰਾਂ ਨੂੰ ਭਰੋਸਾ ਹੈ ਰਜਿੰਦਰ ਸਿੰਘ ਜੀ, ਵਰਕਰਾਂ ਨੂੰ ਭਰੋਸਾ ਹੈ ਭਰੋਸਾ ਗੁਰਸ਼ਰਨ ਰੰਧਾਵਾ ਚ, ਨਿਰਮਲ ਸਿੰਘ ਸ਼ਤਰਾਣਾ ਚ। ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ, ਜਿਨ੍ਹਾਂ ਨੇ ਚਾਲੀ ਚਾਲੀ ਸਾਲ ਆਪਦੇ ਲੋਕਾਂ ਦੀ ਬਾਹ ਫੜ ਕੇ ਥਾਣਿਆਂ 'ਚ ਖੜੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜੇ ਵੜਿੰਗ ਕੋਲੇ ਆਉਣ ਦੀ ਲੋੜ ਪੈਣੀ ਹੈ। ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ ਪੰਜਾਹ ਸਾਲਾਂ ਦੇ ਬੰਦੇ ਸੰਭਾਲੇ ਆ, ਹਰਦਿਆਲ ਜੀ ਨੇ ਸੰਭਾਲੇ ਆ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ ਦਿੱਕਤ ਆਏਗੀ।
ਧਰਮਜੀਤ ਵੜਿੰਗ ਸਾਹਿਬ,
ਧਰਮਵੀਰ ਗਾਂਧੀ ਦੇ ਪ੍ਰਚਾਰ ਤੇ ਇਹ ਸਾਰੇ ਜਿਹੜੇ ਹੈਗੇ ਆ ਜਾਣਗੇ ਜੀ ਹੁਣ?
ਸੌ ਪਰਸੈਂਟ ਜਾਣਗੇ।
ਜੀ,
ਜਦੋਂ ਜੇ ਨਾ ਜਾਣਾ ਹੁੰਦਾ ਤਾਂ ਫਿਰ ਕਾਂਗਰਸ ਦਾ ਝੰਡਾ ਥੋੜੀ ਲਾਉਣਾ ਸੀ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਟਕਸਾਲੀ ਕਾਂਗਰਸੀ
ਇਹ ਇਹਨਾਂ ਦੇ ਖੂਨ ਚ ਕਾਂਗਰਸ ਹੈ। ਕੋਈ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਪਰਿਵਾਰ ਨਹੀਂ ਇੱਧਰ ਉੱਧਰ ਹੋ ਸਕਦਾ।
ਕਰਮਜੀਤ ਕੌਰ ਚੌਧਰੀ ਸ਼ਾਮਲ ਹੋ ਗਏ ਜੀ ਭਾਜਪਾ ਦੇ ਵਿੱਚ। ਟਕਸਾਲੀ ਕਾਂਗਰਸੀ ਨੇ ਬੜਾ ਪੁਰਾਣਾ
ਸੋ ਮੈਨੂੰ ਲੱਗਦਾ ਕਿ ਦੇਖੋ, ਹਰ ਵਿਅਕਤੀ ਨੂੰ ਹੁੰਦਾ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਇਸ ਕਰਕੇ ਸ਼ਾਇਦ ਉਹਨਾਂ ਨੇ ਪਾਰਟੀ ਛੱਡਤੀ। ਪਾਰਟੀ ਨੇ ਪਿਛਲੀ ਵਾਰੀ ਉਹਨਾਂ ਨੂੰ ਟਿਕਟ ਦਿੱਤੀ ਸੀ। ਮੈਂ ਤਾਂ ਲੋਕਾਂ ਨੂੰ ਇਹੀ ਕਰੂੰਗਾ, ਕਹੂੰਗਾ।